ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣਾਂ ਬੀਬੀਆਂ ਦੇ ਲਈ ਆ ਜੋ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਪਕਾਉਣ ਲੱਗਿਆਂ ਰੋਟੀਆਂ ਗਿਣ ਕੇ ਬਣਾਉਂਦੀਆਂ ਨੇ, ਪਰ ਬਜ਼ੁਰਗ ਟੋਕਦੇ ਨੇ। ਉਹ ਕਹਿੰਦੇ ਆ ਵੀ ਰੋਟੀਆਂ ਹਮੇਸ਼ਾ ਅਣਗਿਣਤ ਪਕਾਓ, ਗਿਣ ਕੇ ਰੋਟੀ ਪਕਾਉਣ ਦੇ ਨਾਲ ਘਰ ਦੀ ਬਰਕਤ ਖਤਮ ਹੋ ਜਾਂਦੀ ਆ। ਤਾਂ ਕੀ ਇਹ ਗੱਲ ਸਹੀ ਆ ਜਾਂ ਫਿਰ ਗਲਤ? ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲ ਕਰਾਂਗੇ ਜੋ ਤਵੇ ਬਾਰੇ ਵਿਚਾਰਾਂ ਕੀਤੀਆਂ ਜਾਂਦੀਆਂ ਨੇ। ਕੁਝ ਭੈਣਾਂ ਤਵੇ ਦੇ ਉੱਤੇ ਰੋਟੀ ਪਾਉਣ ਤੋਂ ਪਹਿਲਾਂ ਉਹਦੇ ਉੱਤੇ ਨਮਕ ਛਿੜਕਦੀਆਂ ਨੇ। ਕੁਝ ਭੈਣਾਂ ਤਵੇ ਦੀ ਪਹਿਲੀ ਰੋਟੀ ਸਾਈਡ ਤੇ ਕੱਢ ਕੇ ਰੱਖ ਦਿੰਦੀਆਂ ਨੇ। ਕੁਝ ਭੈਣਾਂ, ਬੀਬੀਆਂ, ਬਜ਼ੁਰਗ ਮਾਤਾਵਾਂ ਇਹ ਕਹਿੰਦੀਆਂ ਨੇ ਕਿ ਤਵੇ ਦੇ ਉੱਤੇ ਕਦੇ ਵੀ ਕੋਈ ਜੂਠੀ ਚੀਜ਼ ਨਹੀਂ ਰੱਖਣੀ ਚਾਹੀਦੀ, ਇੰਜ ਵੀ ਸਾਡੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ, ਤੰਦਰੁਸਤੀ, ਤਰੱਕੀ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਤਾਂ ਕੀ ਇਹ ਸਾਰੀਆਂ ਗੱਲਾਂ ਦੇ ਵਿੱਚ ਕੁਝ ਸੱਚਾਈ ਹੈ? ਇੰਜ ਕਹਿਣਾ ਸਹੀ ਆ ਜਾਂ ਫਿਰ ਗਲਤ ਆ? ਇਸੇ ਵਿਸ਼ੇ ਦੇ ਉੱਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਆਪਾਂ ਦੋਵਾਂ ਹੀ ਪੱਖਾਂ ਦੇ ਆਧਾਰ ਦੇ ਉੱਤੇ ਗੱਲ ਕਰਨੀ ਆ, ਕਿਉਂਕਿ ਜਿਹੜੀਆਂ ਗੱਲਾਂ ਤੋਂ ਸਾਡੇ ਬਜ਼ੁਰਗ ਸਾਨੂੰ ਰੋਕਦੇ ਟੋਕਦੇ ਆ, ਉਹ ਵੀ ਆਪਣੀ ਜਗ੍ਹਾ ਤੇ ਸਹੀ ਹੁੰਦੇ ਆ। ਉਹਨਾਂ ਦੇ ਜ਼ਿੰਦਗੀ ਦੇ ਤਜਰਬੇ ਕੀਤੇ, ਉਹ ਸਾਨੂੰ ਤਾਂ ਰੋਕਦੇ ਟੋਕਦੇ ਆ। ਪਰ ਅੱਜ ਦੀ ਜਿਹੜੀ ਪੀੜ੍ਹੀ ਆ, ਇਹ ਵੀ ਗਲਤ ਨਹੀਂ ਹੋ ਸਕਦੀ, ਕਿਉਂਕਿ ਅੱਜ ਦੀਆਂ ਜਿਹੜੀਆਂ ਨੌਵਾਂ ਧੀਆਂ ਨੇ, ਉਹ ਅੱਜ ਦੇ ਸਮੇਂ ਦੇ ਹਿਸਾਬ ਦੇ ਨਾਲ ਸੋਚਦੀਆਂ ਨੇ। ਤਾਂ ਫਿਰ ਇਹਦੇ ਵਿੱਚ ਗਲਤ ਕੌਣ ਆ ਅਤੇ ਸਹੀ ਕੌਣ ਆ, ਇਸੇ ਵਿਸ਼ੇ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਪੂਰਾ ਸੁਣਿਓ। ਤਾਂ ਬਜ਼ੁਰਗ ਔਰਤਾਂ ਜੋ ਇਸ ਗੱਲ ਤੋਂ ਰੋਕਦੀਆਂ ਨੇ ਕਿ ਘਰ ਦੇ ਵਿੱਚ ਜਦੋਂ ਆਪਾਂ ਭੋਜਨ ਪ੍ਰਸ਼ਾਦਾ ਬਣਾਉਣੇ ਆ, ਕਦੇ ਵੀ ਗਿਣ ਕੇ ਨਹੀਂ ਬਣਾਉਣਾ ਚਾਹੀਦਾ, ਉਹ ਆਪਣੀ ਜਗ੍ਹਾ ਤੇ ਇਸ ਕਰਕੇ ਸਹੀ ਆ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਅਕਸਰ ਹੀ ਰੋਟੀ ਬਣਾਉਣ ਵੇਲੇ ਵੱਧ ਰੋਟੀਆਂ ਪਕਾ ਲਈਆਂ ਜਾਂਦੀਆਂ ਸੀ। ਪਿੱਛੇ ਦੀ ਭਾਵਨਾ ਇਹ ਹੁੰਦੀ ਸੀ ਕਿ ਅਚਾਨਕ ਕੋਈ ਜੀ ਆ ਜਾਵੇ ਤਾਂ ਸਾਡੇ ਘਰੋਂ ਭੁੱਖਾ ਨਾ ਜਾਵੇ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਪੈਦਲ ਯਾਤਰਾ ਕੀਤੀ ਜਾਂਦੀ ਸੀ, ਆਉਣ ਜਾਣ ਦਾ ਕੋਈ ਬਹੁਤੇ ਸਾਧਨ ਨਹੀਂ ਸਨ। ਤਾਂ ਲੋਕ ਜਦੋਂ ਪੈਦਲ ਯਾਤਰਾ ਕਰਦੇ ਸੀ, ਕਈ ਵਾਰ ਕੋਈ ਰਾਹੀ ਪਾਂਧੀ, ਕੋਈ ਮੁਸਾਫਰ ਸਾਡੇ ਘਰ ਦੇ ਵਿੱਚ ਰਾਹ ਪੁੱਛਣ ਦੇ ਲਈ ਆ ਜਾਂਦਾ ਜਾਂ ਕੁਝ ਦੇਰ ਆਰਾਮ ਕਰਨ ਦੇ ਲਈ ਰੁਕਦਾ, ਤਾਂ ਘਰ ਦੇ ਜੀ ਉਹਨੂੰ ਭੋਜਨ ਪ੍ਰਸ਼ਾਦੇ ਤੋਂ ਬਿਨਾਂ ਨਹੀਂ ਸੀ ਜਾਣ ਦਿੰਦੇ। ਚਾਹ ਪਾਣੀ ਨਾਸ਼ਤਾ ਕਰਾ ਕੇ, ਭੋਜਨ ਪ੍ਰਸ਼ਾਦਾ ਛਕਾ ਕੇ ਅੱਗੇ ਭੇਜਣਾ, ਕਿਉਂਕਿ ਪਹਿਲਾਂ ਸਮਿਆਂ ਦੇ ਵਿੱਚ ਪਿਆਰ ਵਿਸ਼ਵਾਸ ਬਹੁਤ ਜ਼ਿਆਦਾ ਸੀ, ਸਤਿਕਾਰ ਬਹੁਤ ਜ਼ਿਆਦਾ ਸੀ। ਕੋਈ ਵੀ ਬਾਹਰ ਦੇ ਪਿੰਡ ਦਾ, ਬਾਹਰ ਦੇ ਨਗਰ ਦਾ ਜੀ ਸਾਡੇ ਪਿੰਡ ਵਿੱਚ, ਸਾਡੇ ਘਰ ਵਿੱਚ ਆਉਣਾ, ਤਾਂ ਉਹਦਾ ਬਹੁਤ ਆਦਰ ਸਤਿਕਾਰ ਕੀਤਾ ਜਾਂਦਾ, ਕਿਉਂਕਿ ਇਹ ਮੰਨਿਆ ਜਾਂਦਾ ਸੀ ਇਹ ਬੰਦਾ ਬਾਹਰ ਦਾ ਏ, ਇਹਦਾ ਸਤਿਕਾਰ ਹੋਣਾ ਜ਼ਰੂਰੀ ਆ, ਕਿਉਂਕਿ ਇਹਨੇ ਸਾਡੇ ਬਾਰੇ ਬਾਹਰ ਜਾ ਕੇ ਗੱਲ ਕਰਨੀ ਹੈ। ਜੇ ਇਹਦੇ ਨਾਲ ਮਾੜਾ ਸਲੂਕ ਕੀਤਾ ਤਾਂ ਬਾਹਰ ਦੇ ਪਿੰਡ, ਬਾਹਰ ਦੇ ਨਗਰ ਵਿੱਚ ਸਾਡੇ ਪਿੰਡ ਦੀ, ਸਾਡੇ ਪਰਿਵਾਰ ਦੀ ਬਦਨਾਮੀ ਹੋਵੇਗੀ। ਉਦੋਂ ਇਹਨਾਂ ਗੱਲਾਂ ਦੇ ਉੱਤੇ ਬਹੁਤ ਜ਼ਿਆਦਾ ਸੋਚ ਵਿਚਾਰ ਕੀਤੀ ਜਾਂਦੀ ਸੀ। ਇਸ ਕਰਕੇ ਜਦੋਂ ਵੀ ਕੋਈ ਬਾਹਰ ਦਾ ਜੀਅ ਆਉਂਦਾ ਤਾਂ ਉਹਦਾ ਬਹੁਤ ਆਦਰ ਸਤਿਕਾਰ ਕੀਤਾ ਜਾਂਦਾ ਅਤੇ ਮਨ ਦੇ ਵਿੱਚ ਭਲੇ ਦੀ ਭਾਵਨਾ ਵੀ ਹੁੰਦੀ ਸੀ ਕਿ ਅਸੀਂ ਕਿਸੇ ਦੇ ਕੰਮ ਆ ਸਕੀਏ। ਇਸ ਕਰਕੇ ਭੈਣਾਂ ਬੀਬੀਆਂ ਦੀ ਵੀ ਸੋਚ ਇਹੋ ਹੁੰਦੀ ਸੀ ਕਿ ਆਟਾ ਵੱਧ ਗੁੰਨੋ, ਰੋਟੀਆਂ ਵੀ ਵੱਧ ਪਕਾਓ, ਤਾਂ ਜੋ ਕੋਈ ਵੀ ਜੀਅ ਸਾਡੇ ਘਰ ਦੇ ਵਿੱਚ ਆਵੇ, ਉਹ ਭੁੱਖਾ ਨਾ ਜਾਵੇ, ਭਾਵੇਂ ਕੋਈ ਅਚਾਨਕ ਆ ਜਾਵੇ। ਇਸ ਕਰਕੇ ਅਕਸਰ ਉਹ ਰੋਟੀਆਂ ਵੱਧ ਬਣਾਉਂਦੀਆਂ ਸੀ ਅਤੇ ਉਹਨਾਂ ਦੀਆਂ ਬਣੀਆਂ ਹੋਈਆਂ ਜਿਹੜੀਆਂ ਵੱਧ ਰੋਟੀਆਂ ਸਨ ਨਾ, ਉਹ ਅੰਨ ਵਿਅਰਥ ਵੀ ਨਹੀਂ ਸੀ ਜਾਂਦਾ, ਕਿਉਂਕਿ ਜੇ ਸਵੇਰ ਦੀਆਂ ਰੋਟੀਆਂ ਬਚ ਜਾਣੀਆਂ ਤਾਂ ਸ਼ਾਮ ਨੂੰ ਖਾ ਲਈਆਂ ਜਾਂਦੀਆਂ ਸੀ, ਜਾਂ ਘਰ ਵਿੱਚ ਮਾਲ ਡੰਗਰ ਹੋਣਾ ਤਾਂ ਮਾਲ ਡੰਗਰ ਨੂੰ ਪਾ ਦੇਣੀਆਂ, ਕਿਸੇ ਹੋਰ ਜੀਵ ਜੰਤੂ ਦਾ ਭਲਾ ਕਰ ਦੇਣਾ, ਉਹਨੂੰ ਭੋਜਨ ਪ੍ਰਸ਼ਾਦਾ ਛਕਾ ਦੇਣਾ। ਜਾਂ ਫਿਰ ਪੁਰਾਣੇ ਜਿਹੜੇ ਬਜ਼ੁਰਗ ਨੇ ਉਹ ਬੇਹੀ ਰੋਟੀ ਨੂੰ ਬੜਾ ਚਾਅ ਕੇ ਖਾਂਦੇ ਸੀ, ਕਿਉਂਕਿ ਬੇਹੀ ਰੋਟੀ ਦੇ ਵਿੱਚ ਬਹੁਤ ਤਾਕਤ ਹੁੰਦੀ ਆ। ਖਾਸ ਕਰਕੇ ਰਾਤ ਨੂੰ ਕੁਝ ਰੋਟੀਆਂ ਵੱਧ ਪਕਾਈਆਂ ਜਾਂਦੀਆਂ ਸੀ ਤਾਂ ਜੋ ਸਵੇਰੇ ਸਵੇਰ ਦੁੱਧ ਦੇ ਨਾਲ ਜਾਂ ਚਾਹ ਦੇ ਨਾਲ ਬੇਹੀ ਰੋਟੀ ਖਾਧੀ ਜਾਵੇ। ਬਜ਼ੁਰਗ ਮੰਨਦੇ ਸਨ ਕਿ ਬੇਹੀ ਰੋਟੀ ਸਾਡੇ ਸਰੀਰ ਦੇ ਲਈ ਸਹੀ ਹੁੰਦੀ ਆ। ਤਾਂ ਇਸ ਕਰਕੇ ਉਦੋਂ ਜੇ ਉਹ ਰੋਟੀਆਂ ਵੱਧ ਬਣਾ ਵੀ ਲੈਂਦੀਆਂ, ਉਹ ਅੰਨ ਦੀ ਵੀ ਬੇਕਦਰੀ ਨਹੀਂ ਸੀ ਕੀਤੀ ਜਾਂਦੀ। ਉਸ ਅੰਨ ਨੂੰ ਘਰ ਦੇ ਜੀਅ ਵੀ ਚਾਹ ਕੇ ਖਾਂਦੇ ਜਾਂ ਫਿਰ ਉਹ ਅੰਨ ਪਸ਼ੂ ਪੰਛੀਆਂ ਦੇ ਕੰਮ ਆ ਜਾਂਦਾ ਹੈ। ਪਰ ਅੱਜ ਦਾ ਸਮਾਂ ਜਿਹੜਾ ਹੈ ਉਹ ਬਹੁਤ ਬਦਲ ਗਿਆ ਹੈ। ਪਹਿਲਾਂ ਵਰਗੇ ਸਮੇਂ ਨਹੀਂ ਰਹੇ, ਪਹਿਲਾਂ ਵਰਗੇ ਪਿਆਰ ਵਿਸ਼ਵਾਸ ਨਹੀਂ ਰਹੇ। ਜਿਵੇਂ ਪਹਿਲਾਂ ਸਮਿਆਂ ਦੇ ਵਿੱਚ ਕਿਸੇ ਵੀ ਅਣਜਾਣ ਬੰਦੇ ਨੂੰ ਆਪਾਂ ਘਰ ਵਿੱਚ ਬਿਠਾ ਕੇ ਭੋਜਨ ਪ੍ਰਸ਼ਾਦਾ ਛਕਾ ਸਕਦੇ ਸੀ, ਕੋਈ ਡਰ ਖਤਰਾ ਨਹੀਂ ਸੀ। ਪਰ ਅੱਜ ਦੇ ਸਮੇਂ ਦੇ ਵਿੱਚ ਕੁਝ ਪਤਾ ਨਹੀਂ ਕੌਣ ਸਾਡਾ ਆਪਣਾ ਹੈ, ਕੌਣ ਦੁਸ਼ਮਣ ਆ। ਕਈ ਵਾਰ ਸਾਧੂ ਦੇ ਭੇਸ ਵਿੱਚ ਵੀ ਚੋਰ ਤੁਰੇ ਫਿਰਦੇ ਆ, ਵਿਸ਼ਵਾਸ ਕਰਨਾ ਮੁਸ਼ਕਲ ਆ। ਇਸ ਕਰਕੇ ਆਪਾਂ ਕਿਸੇ ਰਾਹੀ ਪਾਂਧੀ ਨੂੰ ਆਪਣੇ ਘਰ ਦੇ ਵਿੱਚ ਤਾਂ ਬੁਲਾ ਕੇ ਭੋਜਨ ਪ੍ਰਸ਼ਾਦਾ ਛਕਾ ਨਹੀਂ ਸਕਦੇ, ਪਰ ਹਾਂ ਜੇਕਰ ਕਿਸੇ ਨੂੰ ਆਪਾਂ ਜਾਣਦੇ ਹਾਂ, ਕਈ ਵਾਰ ਕੋਈ ਜੀਅ ਸਾਡਾ ਗਲੀ ਮੁਹੱਲੇ ਦਾ ਹੀ ਹੁੰਦਾ ਹੈ ਜੋ ਇਸ ਤਰ੍ਹਾਂ ਦਰ ਦਰ ਤੇ ਜਾ ਕੇ ਭੋਜਨ ਪ੍ਰਸ਼ਾਦੇ ਦੀ ਮੰਗ ਕਰਦਾ ਹੈ, ਤਾਂ ਜੇ ਤੁਸੀਂ ਉਹਨੂੰ ਜਾਣਦੇ ਹੋ ਤਾਂ ਉਹਨੂੰ ਤਾਂ ਆਪਾਂ ਭੋਜਨ ਪ੍ਰਸ਼ਾਦਾ ਛਕਾ ਸਕਦੇ ਹਾਂ। ਬਾਕੀ ਘਰ ਦੇ ਵਿੱਚ ਆਏ ਜੀਅ ਦਾ ਵੀ ਪੂਰਾ ਸਤਿਕਾਰ ਹੋਣਾ ਚਾਹੀਦਾ ਹੈ। ਸੋ ਆਪਾਂ ਗੱਲ ਕਰ ਰਹੇ ਸੀ ਰੋਟੀਆਂ ਨੂੰ ਗਿਣਕੇ ਪਕਾਉਣਾ ਸਹੀ ਹੈ ਜਾਂ ਗਲਤ ਆ। ਤਾਂ ਪੁਰਾਣੇ ਸਮਿਆਂ ਦੇ ਹਿਸਾਬ ਦੇ ਨਾਲ ਉਹ ਖੁੱਲ੍ਹੀਆਂ ਰੋਟੀਆਂ ਪਕਾ ਲੈਂਦੀਆਂ ਸੀ ਭੈਣਾਂ, ਉਹ ਆਪਣੀ ਜਗ੍ਹਾ ਤੇ ਸਹੀ ਸੀ, ਕਿਉਂਕਿ ਵਾਰ-ਵਾਰ ਚੁੱਲ੍ਹੇ ਦੇ ਵਿੱਚ ਅੱਗ ਬਾਲਣੀ ਵੀ ਔਖੀ ਅਤੇ ਕੋਈ ਪਤਾ ਵੀ ਨਹੀਂ ਸੀ ਹੁੰਦਾ ਕਿਹੜੇ ਜੀਅ ਨੇ ਅਚਾਨਕ ਆ ਜਾਣਾ ਹੈ। ਤਾਂ ਇਸ ਕਰਕੇ ਉਹਨਾਂ ਦੀਆਂ ਉਸ ਵੇਲੇ ਵੱਧ ਰੋਟੀਆਂ ਪਕਾਉਣੀਆਂ ਸਹੀ ਸਨ। ਪਰ ਅੱਜ ਦੇ ਸਮੇਂ ਦੇ ਵਿੱਚ ਗੈਸ ਸਿਲੰਡਰ ਨੇ, ਸੁੱਖ ਸਹੂਲਤਾਂ ਬਹੁਤ ਨੇ, ਆਪਾਂ ਕਿਸੇ ਜੀਅ ਦੇ ਲਈ ਵੀ ਭੋਜਨ ਪ੍ਰਸ਼ਾਦਾ ਬਣਾਉਣਾ ਹੋਵੇ ਤਾਂ ਝੱਟ ਦੇ ਵਿੱਚ ਬਣਾ ਸਕਦੇ ਹਾਂ, ਪਹਿਲਾਂ ਤੋਂ ਬਣਾ ਕੇ ਰੱਖਣ ਦੀ ਲੋੜ ਨਹੀਂ ਆ। ਦੂਸਰੀ ਗੱਲ, ਮਹਿੰਗਾਈ ਬਹੁਤ ਜ਼ਿਆਦਾ ਏ। ਭੈਣਾਂ ਬੀਬੀਆਂ ਆਪਣੇ ਘਰ ਦੇ ਬਜਟ ਨੂੰ ਵੀ ਦੇਖ ਕੇ ਚੱਲਦੀਆਂ ਨੇ ਵੀ ਅੰਨ ਦੀ ਬੇਕਦਰੀ ਨਾ ਹੋਵੇ, ਕਿਸੇ ਵੀ ਚੀਜ਼ ਦੀ ਬੇਕਦਰੀ ਨਾ ਹੋਵੇ, ਸਾਡਾ ਫਾਲਤੂ ਖਰਚਾ ਨਾ ਹੋਵੇ।
ਕਣਕ, ਆਟਾ, ਦਾਲਾਂ ਰੇਟ ਕਿੰਨਾ ਵੱਧ ਗਏ ਨੇ। ਇਸ ਕਰਕੇ ਭੈਣਾਂ ਬੀਬੀਆਂ ਵੱਧ ਭੋਜਨ ਪ੍ਰਸ਼ਾਦਾ ਬਣਾਉਣ ਤੋਂ ਵੀ ਡਰਦੀਆਂ ਨੇ ਵੀ ਸਾਡੇ ਅੰਨ ਦੀ ਬੇਕਦਰੀ ਨਾ ਹੋਵੇ, ਸਾਡਾ ਫਜ਼ੂਲ ਖਰਚਾ ਨਾ ਹੋ ਜਾਵੇ। ਤਾਂ ਉਹ ਵੀ ਆਪਣੀ ਜਗ੍ਹਾ ਤੇ ਸਹੀ, ਆਪਾਂ ਉਹਨਾਂ ਨੂੰ ਗਲਤ ਨਹੀਂ ਕਹਿ ਸਕਦੇ। ਪਰ ਇਹ ਧਿਆਨ ਜ਼ਰੂਰ ਰੱਖੋ ਕਿ ਆਪਣੇ ਘਰ ਦੇ ਬਜਟ ਦਾ ਧਿਆਨ ਰੱਖਣਾ, ਫਜ਼ੂਲ ਖਰਚੀ ਘੱਟ ਕਰਨੀ, ਅੰਨ ਦੀ ਬੇਕਦਰੀ ਨਾ ਕਰਨੀ ਬਹੁਤ ਚੰਗੀ ਗੱਲ ਆ। ਪਰ ਮਨ ਵਿੱਚ ਭਲੇ ਦੀ ਭਾਵਨਾ ਰੱਖੋ, ਸਤਿਕਾਰ ਦੀ ਭਾਵਨਾ ਰੱਖੋ। ਜੇਕਰ ਸਾਡੇ ਘਰ ਦੇ ਵਿੱਚ ਕੋਈ ਜੀਅ ਭੋਜਨ ਪ੍ਰਸ਼ਾਦੇ ਦੀ ਆਸ ਰੱਖ ਕੇ ਆਇਆ ਹੈ ਨਾ, ਉਹਨੂੰ ਕਦੇ ਵੀ ਭੁੱਖਾ ਨਾ ਜਾਣ ਦਿਓ। ਜੇ ਕੋਈ ਮਹਿਮਾਨ ਆਇਆ, ਉਹਨੂੰ ਵੀ ਪਿਆਰ ਸਤਿਕਾਰ ਦੇ ਨਾਲ ਭੋਜਨ ਪ੍ਰਸ਼ਾਦਾ ਛਕਾਓ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿਹੜੇ ਜੀਅ ਦੇ ਕਰਮਾਂ ਕਰਕੇ ਸਾਨੂੰ ਮਿਲ ਰਿਹਾ ਹੈ ਅਤੇ ਇਹ ਵੀ ਕੋਈ ਪਤਾ ਨਹੀਂ ਹੁੰਦਾ ਵੀ ਕਿਹੜੇ ਜੀਅ ਦੇ ਮੂੰਹੋਂ ਨਿਕਲੀ ਅਸੀਸ ਨੇ ਸਾਨੂੰ ਤਾਰ ਦੇਣਾ ਹੈ। ਕੋਸ਼ਿਸ਼ ਇਹੋ ਹੋਵੇ ਵੀ ਸਾਡੇ ਘਰ ਦਾ ਜੋ ਵੀ ਅੰਨ ਆ, ਉਹਦੇ ਵਿੱਚੋਂ ਕਿਸੇ ਨਾ ਕਿਸੇ ਜੀਅ ਦਾ ਭਲਾ ਜ਼ਰੂਰ ਹੋਵੇ। ਕੋਸ਼ਿਸ਼ ਕਰੋ ਵੀ ਸਾਡੇ ਘਰ ਦਾ ਅੰਨ ਪਾਣੀ ਰੋਜ਼-ਰੋਜ਼ ਲੇਖੇ ਲੱਗਣਾ ਚਾਹੀਦਾ ਹੈ, ਕਿਸੇ ਜੀਅ ਦੇ ਮੂੰਹ ਵਿੱਚ ਜਾਣਾ ਚਾਹੀਦਾ ਹੈ। ਕੋਈ ਲੋੜਵੰਦ ਮਿਲੇ, ਉਹਨੂੰ ਛਕਾ ਦੇਣਾ, ਕੋਈ ਜੀਵ ਜੰਤੂ ਜਾਨਵਰ ਮਿਲਿਆ, ਉਹਨੂੰ ਛਕਾ ਦੇਣਾ। ਰੋਜ਼-ਰੋਜ਼ ਸਾਡੇ ਘਰ ਦਾ ਅੰਨ ਪਾਣੀ ਦਾ ਦਸਵੰਧ ਨਿਕਲਣਾ ਚਾਹੀਦਾ ਹੈ। ਬਸ ਮੁੱਕਦੀ ਗੱਲ ਇਹ ਆ ਕਿ ਰੋਟੀਆਂ ਭਾਵੇਂ ਤੁਸੀਂ ਗਿਣ ਕੇ ਪਕਾਓ, ਭਾਵੇਂ ਅਣਗਿਣਤ ਪਕਾਓ, ਪਰ ਮਨ ਵਿੱਚ ਭਲੇ ਦੀ ਭਾਵਨਾ ਕਦੇ ਨਾ ਜਾਣ ਦਿਓ। ਭਲੇ ਦੀ ਭਾਵਨਾ ਰੱਖੋ, ਘਰ ਆਏ ਜੀਅ ਦੇ ਲਈ ਸਤਿਕਾਰ ਦੀ ਭਾਵਨਾ ਰੱਖੋ। ਜੋ ਜੀਅ ਆਵੇ, ਕਦੇ ਵੀ ਸਾਡੇ ਘਰੋਂ ਭੁੱਖਾ ਨਾ ਜਾਵੇ। ਅਤੇ ਬਾਕੀ ਰਹੀ ਗੱਲ ਤਵੇ ਦੇ ਉੱਤੇ ਨਮਕ ਪਾਉਣ ਦੀ ਜਾਂ ਫਿਰ ਤਵੇ ਦੇ ਉੱਤੇ ਜੂਠੀ ਚੀਜ਼ ਰੱਖਣ ਦੀ, ਤਾਂ ਬਜ਼ੁਰਗ ਸਹੀ ਕਹਿੰਦੇ ਨੇ, ਕਹਿੰਦੇ ਤਵੇ ਦੇ ਉੱਤੇ ਜੂਠੀ ਚੀਜ਼ ਕਦੇ ਨਹੀਂ ਰੱਖਣੀ ਚਾਹੀਦੀ, ਕਿਉਂਕਿ ਇਸ ਤਰ੍ਹਾਂ ਸਾਡੇ ਅੰਨ ਦੀ ਬੇਕਦਰੀ ਹੁੰਦੀ ਆ। ਕਿਉਂਕਿ ਤਵੇ ਦੇ ਉੱਤੇ ਆਪਾਂ ਘਰ ਦੇ ਜੀਆਂ ਦੇ ਲਈ ਭੋਜਨ ਪ੍ਰਸ਼ਾਦਾ ਬਣਾਉਣਾ ਹੈ, ਤਾਂ ਉਹਦੇ ਉੱਤੇ ਜੂਠੀ ਚੀਜ਼ ਕਿਉਂ ਰੱਖਣੀ? ਸੋ ਜਦੋਂ ਵੀ ਭੋਜਨ ਪ੍ਰਸ਼ਾਦਾ ਬਣਾਉਣਾ ਹੈ, ਮਨ ਦੇ ਵਿੱਚ ਇਹੋ ਹੋਵੇ ਵੀ ਕੋਈ ਨਾ ਕੋਈ ਜੀਅ ਸਾਡੇ ਘਰ ਦਾ ਭੋਜਨ ਪ੍ਰਸ਼ਾਦਾ ਜ਼ਰੂਰ ਛਕੇ। ਕੋਈ ਪਤਾ ਨਹੀਂ ਕਿਹਦੇ ਮੂੰਹੋਂ ਨਿਕਲੀ ਅਸੀਸ ਨੇ ਸਾਨੂੰ ਤਾਰ ਦੇਣਾ ਹੈ, ਸਾਡਾ ਭਲਾ ਕਰ ਦੇਣਾ ਹੈ। ਅਤੇ ਭੋਜਨ ਪ੍ਰਸ਼ਾਦਾ ਬਣਾਉਂਦੇ ਸਮੇਂ ਭੈਣਾਂ ਬੀਬੀਆਂ ਗੁਰਬਾਣੀ ਦਾ ਪਾਠ ਕਰਕੇ ਬਣਾਇਆ ਕਰੋ, ਮਾਲਕ ਦਾ ਸ਼ੁਕਰਾਨਾ ਕਰਕੇ ਬਣਾਇਆ ਕਰੋ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਬਰਕਤਾਂ ਪਾਉਂਦੇ ਨੇ। ਪਰ ਇਹਨਾਂ ਗੱਲਾਂ ਨੂੰ ਲੈ ਕੇ ਘਰ ਵਿੱਚ ਕਲੇਸ਼ ਨਹੀਂ ਹੋਣਾ ਚਾਹੀਦਾ। ਜੋ ਵੀ ਗੱਲਾਂ ਬਜ਼ੁਰਗ ਸਾਨੂੰ ਸਮਝਾਉਂਦੇ ਨੇ ਨਾ, ਉਹਨਾਂ ਦੀਆਂ ਗੱਲਾਂ ਨੂੰ ਸਮਝਣਾ ਚਾਹੀਦਾ ਹੈ। ਜੇ ਕਿਤੇ ਬਜ਼ੁਰਗ ਗਲਤ ਆ ਤਾਂ ਉਹਨਾਂ ਨੂੰ ਪਿਆਰ ਦੇ ਨਾਲ ਸਮਝਾ ਸਕਦੇ ਆ। ਜਿਵੇਂ ਹੁਣ ਰੋਟੀਆਂ ਤੋਂ ਕਈ ਘਰਾਂ ਵਿੱਚ ਕਲੇਸ਼ ਹੋ ਜਾਂਦਾ ਨਾ ਕਿ ਬਜ਼ੁਰਗ ਕਹਿੰਦੇ ਨੇ ਕਿ ਰੋਟੀ ਗਿਣ ਕੇ ਨਾ ਲਾਇਆ ਕਰੋ, ਇੰਜ ਕਰਨਾ ਮਾੜਾ ਹੁੰਦਾ ਏ, ਤਾਂ ਬੱਚੇ ਅੱਗੋਂ ਉਹਨਾਂ ਦਾ ਗੁੱਸਾ ਕਰਦੇ ਆ। ਪਰ ਬੱਚੇ ਵੀ ਤਾਂ ਕਾਰਨ ਦੱਸ ਸਕਦੇ ਆ ਨਾ ਕਿ ਮਾਤਾ ਜੀ, ਪਿਤਾ ਜੀ, ਅਸੀਂ ਗਿਣ ਕੇ ਰੋਟੀ ਸਿਰਫ ਇਸ ਕਰਕੇ ਪਕਾਉਂਦੇ ਆ ਤਾਂ ਜੋ ਅੰਨ ਦੀ ਬੇਕਦਰੀ ਨਾ ਹੋਵੇ, ਸਾਡਾ ਅੰਨ ਵਿਅਰਥ ਨਾ ਜਾਵੇ, ਕਿਉਂਕਿ ਮਹਿੰਗਾਈ ਵੱਧ ਚੁੱਕੀ ਆ। ਜੇ ਕੋਈ ਵੀ ਜੀਅ ਸਾਡੇ ਘਰ ਦੇ ਵਿੱਚ ਆਵੇਗਾ ਤਾਂ ਅਸੀਂ ਉਹਨੂੰ ਤਾਜ਼ਾ ਭੋਜਨ ਪ੍ਰਸ਼ਾਦਾ ਬਣਾ ਕੇ ਛਕਾ ਦੇਵਾਂਗੇ। ਅਸੀਂ ਭੋਜਨ ਪ੍ਰਸ਼ਾਦਾ ਬਣਾਉਣ ਤੋਂ ਨਹੀਂ ਡਰਦੇ।
ਸਿਰਫ ਅੰਨ ਦੀ ਬੇਕਦਰੀ ਤੋਂ ਡਰਦੇ ਆ। ਜਦੋਂ ਇੰਜ ਪਿਆਰ ਦੇ ਨਾਲ ਆਪਾਂ ਆਪਣਾ ਕਾਰਨ ਸਮਝਾਵਾਂਗੇ ਤਾਂ ਬਜ਼ੁਰਗ ਜ਼ਰੂਰ ਸਮਝਣਗੇ। ਇਹਨਾਂ ਗੱਲਾਂ ਨੂੰ ਲੈ ਕੇ ਲੜਾਈ ਝਗੜੇ ਨਹੀਂ ਕਰਨੇ ਚਾਹੀਦੇ। ਗੱਲਾਂ ਇੱਕ ਦੂਸਰੇ ਦੀ ਗੱਲ ਨੂੰ ਸਮਝਣਾ ਚਾਹੀਦਾ ਹੈ, ਸਮਝਾਉਣਾ ਚਾਹੀਦਾ ਹੈ। ਸੋ ਅੱਜ ਦੀ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਘਰ ਵਿੱਚ ਕਲੇਸ਼ ਨਹੀਂ ਰੱਖਣਾ। ਪਹਿਲੇ ਸਮਿਆਂ ਦੇ ਹਿਸਾਬ ਦੇ ਨਾਲ ਪਹਿਲੀਆਂ ਬੀਬੀਆਂ ਵੀ ਸਹੀ ਸਨ, ਜੋ ਅਣਗਿਣਤ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਸੀ, ਅਤੇ ਅੱਜ ਦੇ ਹਿਸਾਬ ਦੇ ਨਾਲ ਅੱਜ ਦੀ ਮਹਿੰਗਾਈ ਨੂੰ ਦੇਖਦਿਆਂ ਹੋਇਆਂ ਅੱਜ ਦੀਆਂ ਭੈਣਾਂ ਬੀਬੀਆਂ ਵੀ ਸਹੀ ਆ। ਪਰ ਜਿਹੜੀਆਂ ਭੈਣਾਂ ਬੀਬੀਆਂ ਰੋਟੀ ਪਕਾਉਣ ਕਰਕੇ ਵੀ ਸਾਨੂੰ ਵੱਧ ਭੋਜਨ ਪ੍ਰਸ਼ਾਦਾ ਨਾ ਬਣਾਉਣਾ ਪਵੇ, ਇਸ ਤਰੀਕੇ ਦੇ ਨਾਲ ਗਿਣ ਕੇ ਬਣਾਉਂਦੀਆਂ ਨੇ ਕਿ ਪੂਰੇ ਪੂਰੇ ਹੀ ਲਾਹੀਏ, ਕਿਤੇ ਇੱਕ ਵੀ ਰੋਟੀ ਵੱਧ ਨਾ ਲੈ ਜਾਵੇ, ਉਹ ਗਲਤ ਨੇ। ਭੋਜਨ ਪ੍ਰਸ਼ਾਦਾ ਹਮੇਸ਼ਾ ਪੂਰੇ ਚਾਅ ਦੇ ਨਾਲ ਬਣਾਉਣਾ ਚਾਹੀਦਾ ਹੈ, ਮਾਲਕ ਦਾ ਸ਼ੁਕਰਾਨਾ ਕਰਕੇ ਬਣਾਉਣਾ ਚਾਹੀਦਾ ਹੈ, ਖੁਸ਼ੀ ਖੁਸ਼ੀ ਬਣਾਉਣਾ ਚਾਹੀਦਾ ਹੈ, ਤਾਂ ਹੀ ਉਹ ਭੋਜਨ ਪ੍ਰਸ਼ਾਦਾ ਸਾਡੇ ਸਰੀਰ ਨੂੰ ਊਰਜਾ, ਐਨਰਜੀ, ਤਾਕਤ ਦਿੰਦਾ ਹੈ। ਜੇ ਆਪਾਂ ਸੜ ਭੁੱਜ ਕੇ ਬਣਾਵਾਂਗੇ, ਮਨ ਦੇ ਵਿੱਚ ਕੋਈ ਨਾ ਕੋਈ ਚਿੰਤਾ ਬੋਝ ਰੱਖ ਕੇ ਬਣਾਵਾਂਗੇ, ਤਾਂ ਉਹ ਭੋਜਨ ਪ੍ਰਸ਼ਾਦੇ ਨੇ ਸਾਨੂੰ ਊਰਜਾ, ਐਨਰਜੀ, ਤਾਕਤ ਦੇਣ ਦੀ ਬਜਾਏ ਸਾਡੇ ਮਨ ਨੂੰ ਬੇਚੈਨ ਕਰ ਦੇਣਾ ਹੈ, ਅਸ਼ਾਂਤ ਕਰ ਦੇਣਾ ਹੈ। ਸੋ ਭੈਣੋ, ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।